ਇਸ ਸਮੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਪੱਗ ਲਹਿ ਚੁੱਕੀ ਹੈ ਪੁਲਿਸ ਵੱਲੋਂ ਪਾਸੇ ਕੀਤਾ ਗਿਆ, ਮੁੱਖ ਮੰਤਰੀ ਸਾਹਿਬ ਦਾ ਕਾਫਲਾ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਇੱਕੀ ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕਾ ਵਾ।
ਵਿਰੋਧ ਕਰਨਾ ਇਹਨਾਂ ਦਾ ਹੱਕ ਨਹੀਂ?
ਨਹੀਂ ਹੈਗਾ ਹੱਕ।
ਕਿਉਂ ਨਹੀਂ ਹੱਕ ਹੈਗਾ?
ਮੌਕੇ ਪਰ ਆ ਗਈ ਕਾਹਦਾ ਹੱਕ?
ਕਿਉਂ ਨਹੀਂ ਹੱਕ?
ਜੋ ਮੌਕਾ ਹੁੰਦਾ ਹੱਕ ਮਾਰਦਾ।
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਿਖਾਇਆ ਸੀ ਕਿ ਸਵਾਲ ਪੁੱਛਿਆ ਕਰੋ। ਨਹੀਂ, ਸਵਾਲ ਪੁੱਛਣੇ ਗਲਤ ਆ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ?
ਤੇ ਫਿਰ ਉੱਥੇ ਉੱਥੇ ਰੂਪ ਨੇ ਜਿੱਥੇ
ਜਦੋਂ ਜਦੋਂ ਬੀਜੇਪੀ ਵਾਲਿਆਂ ਦਾ ਵਿਰੋਧ ਹੁੰਦਾ, ਉਦੋਂ ਤੁਸੀਂ ਖੁਸ਼ ਕਿਉਂ ਹੁੰਦੇ ਫਿਰ?
ਬੀਜੇਪੀ ਦਾ ਵਿਰੋਧ ਆ ਕਿਸੇ ਮੁੱਦੇ ਤੇ ਹੁੰਦਾ, ਬੀਜੇਪੀ ਦੇ ਤਾਂ ਕੋਈ ਇਹਨਾਂ ਮੁੱਦਾ ਨਹੀਂ।
ਇਹਨਾਂ ਦਾ ਮੁੱਦਾ ਮੁੱਦਾ ਨਹੀਂ। ਸੋ ਇੱਕ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਅਰੈਸਟ ਕਰਕੇ ਲੈ ਕੇ ਜਾਇਆ ਗਿਆ। ਮੁੱਖ ਮੰਤਰੀ ਸਾਹਿਬ ਦਾ ਕਾਫਲਾ ਉਸ ਪਾਸੇ ਤੋਂ ਆ ਰਿਹਾ ਹੈ।
ਕੱਚੇ ਮੁਲਾਜ਼ਮ ਆ ਥਰਮਲ ਪਲਾਂਟ ਦੇ, Water Supply ਦੇ, ਪੈਸਕੋ ਵਾਲੇ। ਅਸੀਂ ਆਪਣਾ ਮੰਗ ਪੱਤਰ ਦੇਣ ਆਏ ਆ। ਸਾਡੇ ਪੁਲਿਸ ਪੁਲਿਸ ਗੁੰਡਾਗਰਦੀ ਕਰਦੀ ਆ ਰਹੀ ਆ। ਅੱਜ ਸਾਨੂੰ ਬਦਲਾਅ ਨਹੀਂ ਲਿਆ ਆ, ਪੁਲਿਸ ਦਾ ਬਦਲਾਅ ਦੇ।
ਇਸ ਸਮੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਪੱਗ ਲਹਿ ਚੁੱਕੀ ਹੈ ਪੁਲਿਸ ਵੱਲੋਂ ਪਾਸੇ ਕੀਤਾ ਗਿਆ, ਮੁੱਖ ਮੰਤਰੀ ਸਾਹਿਬ ਦਾ ਕਾਫਲਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ।
ਪੰਜਾਬ ਸਰਕਾਰ
ਇਹ ਕੀ ਮੰਗਾਂ ਤੁਹਾਡੀਆਂ? ਕਿਹੜੀ ਗੱਲ ਕਰਕੇ ਆਏ ਸੀ?
ਅਸੀਂ ਆਏ ਸੀ, ਸਾਨੂੰ ਪੱਕੇ ਨਹੀਂ ਕਰ ਰਹੀ ਸਰਕਾਰ, ਸਾਡੇ ਨਾਲ ਗੱਲ ਨਹੀਂ ਕਰ ਰਹੀ।
ਕਿਹੜੇ ਕਿਹੜੇ ਮੈਂਬਰ ਹੋ ਤੁਸੀਂ?
ਗੱਲ ਨਹੀਂ ਕਰ ਰਹੀ ਸਰਕਾਰ।
ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਕਿਹੜੇ ਮੁਲਾਜ਼ਮ ਹੋ ਤੁਸੀਂ?
Water Supply, Water Supply ਤੋਂ ਸਾਡੀਆਂ ਮੰਗਾਂ ਇੱਕੀ ਵਾਰ ਮੁ- ਮੁੱਖ ਮੰਤਰੀ ਮੁ- ਮੁੜਿਆ ਸਾਡੇ ਮੀਟਿੰਗ ਤੋਂ ਮੁੱਕਰਿਆ। ਪੰਜਾਬ ਅਸੀਂ ਕਰਕੇ ਨਾ ਜਿ- ਜਿੱਥੇ ਵੀ ਜਾਊਗਾ ਜੀ ਦਾ ਵਿਰੋਧ ਕਰਾਂਗੇ ਤਾਂ।
ਕੋਈ ਨੌਕਰੀ ਨਹੀਂ ਮਿਲਦੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇੱਕੀ ਵਾਰ, ਇੱਕੀ ਵਾਰ, ਇੱਕੀ ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕਾ ਵਾ।
ਮੀਟਿੰਗਾਂ ਦੇ ਕੇ ਭੱਜਿਆ ਸਾਡੇ ਨਾਲ। ਇਹ ਝੂਠਾ ਮੁੱਖ ਮੰਤਰੀ ਹੈ। ਲੋਕਾਂ ਨੇ ਇਹਨਾਂ ਵੋਟਾਂ ਵਿੱਚ ਦਿਖਾਲ ਦੇਣਾ, ਕਿਉਂਕਿ ਇਹ ਧੱਕਾ ਕਰਦਾ ਠੇਕਾ ਮੁਲਾਜ਼ਮਾਂ ਨੂੰ।
ਹਾਂਜੀ।
ਤੁਸੀਂ ਹੱਕ ਦੇ ਵਿੱਚੋਂ?
ਹਾਂਜੀ ਹਾਂਜੀ।
ਇਹ ਫਿਰ ਜਿਹੜਾ ਵਿਰੋਧ ਕਰ ਰਹੇ ਆ,
ਇਹਨਾਂ ਨੂੰ ਪਤਾ ਨਹੀਂ ਵਿਰੋਧ ਕਿਉਂ ਕਰ ਰਹੇ ਨੇ।
ਕਿਉਂ ਵਿਰੋਧ ਕਰ ਰਹੇ ਹੋ ਬਾਈ?
ਭਾਈ, ਇੱਕੀ ਵਾਰ।
ਮੁੱਖ ਮੰਤਰੀ ਬਸ ਹੈ ਇੱਕੀ ਵਾਰ ਲਿਖਤੀ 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 ਇੱਕੀ ਵਾਰ ਮੀਟਿੰਗ ਤੋਂ ਭੱਜ ਚੁੱਕਿਆ। ਕਿਉਂ ਭੱਜ ਚੁੱਕਿਆ ਹੋ? ਅਸੀਂ ਵੀ ਹੈ, ਅਸੀਂ ਵੀ ਵੋਟਾਂ ਪਾਈਆਂ, ਅਸੀਂ ਵੀ ਪੰਜਾਬ ਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ।
ਉਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜੋ ਲੋਕ ਨਾਰਾਜ਼ ਨਜ਼ਰ ਆ ਰਹੇ ਆ, ਉਹ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਜਾਂ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਥਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਹੋਏ ਵੀ ਨਜ਼ਰ ਆਏ। ਇੱਕ ਨੌਜਵਾਨ ਦੀ ਪੱਗ ਵੀ ਲੱਥੀ ਆ, ਪੁਲਿਸ ਵੱਲੋਂ ਅ, ਪਾਸੇ ਉਹਨਾਂ ਨੂੰ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਜੇ ਵੀ ਵਿਰੋਧ ਪ੍ਰਦਰਸ਼ਨ ਜੋ ਅ, ਇਹਨਾਂ ਲੋਕਾਂ ਦੇ ਵੱਲੋਂ ਇੱਕ ਸਾਈਡ ਤੇ ਹੋ ਕੇ ਕੀਤਾ ਜਾ ਰਿਹਾ। ਸੋ ਜਿੱਥੇ ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਪ੍ਰਚਾਰ ਕਰਨ ਦੇ ਲਈ ਇੱਕ ਰੋਡ ਸ਼ੋਅ ਦੇ ਰੂਪ ਦੇ ਵਿੱਚ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਆਉਂਦੇ ਆ, ਤਾਂ ਵਿਰੋਧ ਦੇ ਵਿੱਚ ਆਉਂਦੇ ਆ, ਤਾਂ ਵਿਰੋਧ ਦੇ ਵਿੱਚ ਆਉਂਦੇ। ਇੱਕ ਇੱਕ ਮਿੰਟ, ਵਿਰੋਧ ਕਰਨਾ ਇੱਕ ਮਿੰਟ, ਵਿਰੋਧ ਕਰਨਾ ਹੱਕ ਨਹੀਂ ਇਹਨਾਂ ਦਾ?
ਹੱਕ ਹੈਗਾ।
ਹੱਕ ਹੈਗਾ। ਇਹ ਨਾਰੇ ਕਿਉਂ ਲਾ ਰਹੇ ਇਹਨਾਂ ਦੇ ਖਿਲਾਫ?
ਭਗਵੰਤ ਮਾਨ
ਵਿਰੋਧ ਕਰਨਾ ਇਹਨਾਂ ਦਾ ਹੱਕ ਨਹੀਂ?
ਨਹੀਂ ਹੈਗਾ ਹੱਕਾ।
ਕਿਉਂ ਨਹੀਂ ਹੱਕ ਹੈਗਾ?
ਮੌਕੇ ਪਰ ਆ ਕੇ ਕਾਹਦਾ ਹੱਕ? ਪਹਿਲਾਂ ਪਹਿਲਾਂ
ਕਿਉਂ ਨਹੀਂ ਹੱਕ?
ਤੁਹਾਨੂੰ ਵੀਰ
ਕਿੱਥੇ ਸੁੱਤੇ?
ਇਹ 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 ਲੋਕ
ਪਤਾ ਲੱਗ
ਜ਼ਬਾਨ।
ਇਹ ਲੋਕ ਇਹ ਇਹ ਨਾਰੇ ਕਿਉਂ ਲਾ ਰਹੇ ਆ?
ਮੰਤਰੀ Bhagwant Mann ਬਾਰਾਂ ਵੀਹ ਵਾਰ ਮੀਟਿੰਗਾਂ ਦੇ ਕੇ ਇੱਕ ਵਾਰ ਮੀਟਿੰਗ ਨਹੀਂ ਕੀਤੀ ਸਾਡੇ ਨਾਲ।
ਵੀਰ ਪਤਾ ਲੱਗਣਾ
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ,
ਸੋ ਜਿੱਥੇ ਇੱਕ ਪਾਸੇ ਲੋਕ ਵਿਰੋਧ ਕਰ ਰਹੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵਰਕਰ ਹੈ ਉਹ ਇਹਨਾਂ ਦੇ ਖਿਲਾਫ ਹੀ ਆ ਕੇ ਖੜੇ ਹੋਏ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵਿਰੋਧ ਜਤਾਇਆ ਗਿਆ।
Rally ਦੇ ਵਿੱਚ ਨੇ, ਇਸ ਤਰ੍ਹਾਂ Rally ਦੇ ਵਿੱਚ ਨਹੀਂ ਮ- ਹੱਕ ਜੋ ਮੌਕਾ ਹੁੰਦਾ ਹੱਕ ਮਾਰਦਾ।
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਿਖਾਇਆ ਸੀ ਕਿ ਸਵਾਲ ਪੁੱਛਿਆ ਕਰੋ।
ਇਸ ਟਾਈਮ ਨਹੀਂ ਹੈ ਮੌਕਾ ਇਹਨਾਂ ਦਾ।
ਨਹੀਂ, ਸਵਾਲ ਪੁੱਛਣੇ ਗਲਤ ਆ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ?
ਇਸ ਤਰ੍ਹਾਂ ਫਿਰ ਉੱਥੇ ਉੱਥੇ ਰੂਪ ਨੇ ਜਿੱਥੇ
ਜਦੋਂ ਜਦੋਂ ਬੀਜੇਪੀ ਵਾਲਿਆਂ ਦਾ ਵਿਰੋਧ ਹੁੰਦਾ ਉਦੋਂ ਤੁਸੀਂ ਖੁਸ਼ ਕਿਉਂ ਹੁੰਦੇ ਫਿਰ?
ਬੀਜੇਪੀ ਦਾ ਵਿਰੋਧ ਹੈ ਕਿਸੇ ਮੁੱਦੇ ਤੇ ਹੁੰਦਾ, ਬੀਜੇਪੀ ਤੇ ਤਾਂ ਕੋਈ ਇਹਨਾਂ ਮੁੱਦਾ ਨਹੀਂ।
ਇਹਨਾਂ ਦਾ ਮੁੱਦਾ ਮੁੱਦਾ ਨਹੀਂ।
ਫਿਰ ਪੁਰਾਣਾ ਮੁੱਦਾ ਹੈ ਨਾ, ਇਸ ਤਰ੍ਹਾਂ ਥੋੜਾ ਨਹੀਂ ਬੋਲਣਾ ਹੈਗਾ। ਮੁੱਦਾ ਨਾ ਪੁਰਾਣਾ, ਇਸ ਟਾਈਮ ਆ ਕੇ ਬੋਲ ਰਿਹਾ ਪੁਰਾਣੇ ਮੁੱਦੇ ਨੂੰ।
ਪੁਰਾਣੇ ਨਵੇਂ ਮੁੱਦੇ ਮੁੱਖ ਮੰਤਰੀ ਤਾਂ ਇਹਨਾਂ ਦੇ ਹੀ ਆ।
ਇਹ ਤਾਂ ਮੁੱਖ ਮੰਤਰੀ ਐਸਾ ਮੁੱਖ ਮੰਤਰੀ ਨੇ ਸੁਝਾਅ ਸੁਝਾਅ ਤੇ ਲੱਗਿਆ, ਬਾਕੀ ਮੁੱਦੇ ਇਹਦੇ ਵੀ ਸੁਝਾਅ ਦੇਣਗੇ, ਬਾਕੀ ਸੁਧਾਰ ਰਹੇ ਨਾ।
ਇਹ ਕਹਿੰਦੇ ਵੀਹ ਵਾਰ ਮੀਟਿੰਗਾਂ ਹੋ ਚੁੱਕੀਆਂ।
ਮੀਟਿੰਗਾਂ ਹੋਣੀਆਂ, ਮੀਟਿੰਗਾਂ ਕਈ ਵਾਰ ਹੋ ਜਾਂਦੀਆਂ, ਮੀਟਿੰਗਾਂ ਤਾਂ ਅਗਲੀ ਵਾਰ ਹੋ ਜਾਂਦੀ ਹੈਗੀ ਹੈ।
ਸਾਡਾ ਇੱਕੀ ਵਾਰ ਕਿਉਂ ਭੱਜੇ?
ਤੁਸੀਂ ਮੁੱਖ ਮੰਤਰੀ ਸਾਹਿਬ ਨਾਲ
ਲਿਖਤੀ ਲਿਖਤੀ ਲਿਖਤੀ
ਗੱਲ ਕੀ ਕਰਨਾ ਸੀ? ਗੱਲ ਕਰਨਾ ਸੀ?
ਗੱਲ ਕਰਨ, ਸਾਡਾ ਗੱਲ ਕਰੋ ਵੀ ਸਾਡਾ ਜਿਹੜਾ ਅਸੀਂ ਕੱਚੇ ਮੁਲਾਜ਼ਮ, ਸਾਡਾ ਹੱਲ ਕਰੋ ਕਿਸੇ ਵੀ ਪ੍ਰਕਾਰ ਦਾ। ਪਰ ਸਾਨੂੰ ਸਾਡਾ ਪੰਜ ਪੰਜ ਹਜ਼ਾਰ ਰੁਪਏ ਚੰਡੀਗੜ੍ਹ ਖਰਚਾ ਆਉਂਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਉਸ ਤੋਂ ਬਾਅਦ ਸਾਨੂੰ ਚਾਰ ਵਜੇ ਤੱਕ, ਪੰਜ ਵਜੇ ਤੱਕ ਸਾਨੂੰ ਵਾਪਸ ਮੋੜ ਦਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਹੈ ਹੀ ਨਹੀਂ ਆ, ਉਹ ਕਿਸੇ ਕੰਮ ਤੇ ਗਏ ਆ, ਤੁਸੀਂ ਵਾਪਸ ਹੋ ਜਾਓ। ਅਸੀਂ ਇਦਾਂ ਹੁੰਦਾ, ਧੱਕਾ ਹੁੰਦਾ। ਅਸੀਂ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਆ ਵੀ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਨ, ਸਾਡੇ ਮਸਲਿਆਂ ਦਾ ਹੱਲ ਕਰਨ, ਸਾਨੂੰ ਕੋਈ ਅਸੀਂ ਵਿਰੋਧ ਨਹੀਂ ਕਰਾਂਗੇ। ਜੇ ਸਾਡੇ ਨਾਲ ਨਹੀਂ ਕਰਦੇ, ਅਸੀਂ ਜਿੱਥੇ ਵੀ ਜਾਣਗੇ, ਅਸੀਂ ਘਰ ਘਰ ਜਿਹੜੇ ਪਿੰਡ ਪਿੰਡ ਜਾਣਗੇ, ਅਸੀਂ ਵਿਰੋਧ ਕਰਾਂਗੇ।
ਉਹ ਕਹਿੰਦੇ ਕਿ ਅਜੇ ਸਾਨੂੰ ਸਮਾਂ ਤਾਂ ਦਿਓ ਥੋੜਾ ਬਹੁਤ।
ਸਮਾਂ ਸਰ ਅਸੀਂ ਦੋ ਸਾਲ ਹੋ ਗਏ ਸਾਡੇ ਨਾਲ ਮੀਟਿੰਗ ਨਾ ਕਰੇ ਬੈਠੇ। ਅਸੀਂ ਜੇ ਉਹ ਤੋਂ ਉਸ ਤੋਂ ਬਾਅਦ ਅਸੀਂ ਕੁਝ ਕਰੂੰਗੇ ਤਾਂ ਗੱਲ ਕਰੇ ਸਾਡੇ ਨਾਲ, ਸਾਡੇ ਨਾਲ ਮੀਟਿੰਗ ਕਰਨ ਮੁੱਖ ਮੰਤਰੀ ਸਾਹਿਬ।
ਬਾਈ ਵਾਰ ਮੀਟਿੰਗਾਂ ਦੇ ਕੇ ਲਿਖਤੀ ਸੀਐਮ Bhagwant Mann ਜਿਹੜਾ ਕਹਿੰਦਾ ਸੀ ਮੈਨੂੰ ਇੱਕ ਵਾਰੀ ਹਰਾ ਪੈਨ ਦੇ ਦਿਓ, ਜਨਤਾ ਨੇ ਦਿੱਤਾ, ਅਸੀਂ ਵਿਸ਼ਵਾਸ ਕਰਕੇ ਦਿੱਤਾ। Bhagwant Mann ਦੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਵੋਟਾਂ ਮੰਗੀਆਂ, ਆਪਣਾ ਬਸੰਤੀ ਰੰਗ ਦੇ ਨਾਂ ਤੇ ਵੋਟਾਂ ਮੰਗੀਆਂ, ਸਾਨੂੰ ਅਸੀਂ ਵਿਸ਼ਵਾਸ ਕੀਤਾ ਵੀ ਸ਼ਾਇਦ ਹਾਂ Bhagwant Mann ਦੀ ਸਾਡਾ ਸਾਡੇ ਪੱਖ ਵਿੱਚ ਬੋਲੂਗਾ, ਪਰ ਨਹੀਂ, ਕਾਰਪੋਰੇਟਾਂ ਦੇ ਪੱਖ ਵਿੱਚ ਬੋਲਿਆ। ਸਾਨੂੰ ਇੱਕ ਵਾਰ ਵੀ ਮੀਟਿੰਗ ਦਾ ਟਾਈਮ ਦਿੱਤਾ, ਲਿਖ ਕੇ ਬਾਈ ਵਾਰ ਦਿੱਤੀ ਮੀਟਿੰਗ।
ਜਲ ਸਪਲਾਈ
ਸਰਕਾਰ ਦਾ ਪ੍ਰਸ਼ਾਸਨ ਵੀ ਝੂਠਾ ਹੈ ਜਿਹੜਾ ਬਾਈ ਵਾਰ ਲਿਖ ਕੇ ਮੀਟਿੰਗਾਂ ਜਿਹਨਾਂ ਦਿੱਤੀਆਂ ਤੇ ਚੰਡੀਗੜ੍ਹ ਲਿਆ ਕੇ ਉੱਥੇ ਦੇ ਬਰੰਗ ਲਵਾਵੇ ਵਾਂਗੂ ਸਾਨੂੰ ਵੋਟ ਦਿੰਦੇ ਵੀ ਨਹੀਂ Bhagwant Mann ਕੋਲ ਟਾਈਮ ਨਹੀਂ ਹੈਗਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਬਾਈ ਵਾਰੀ ਟਾਈਮ ਨਹੀਂ ਹੈਗਾ Bhagwant Mann ਕੋਲ, ਆਪਣੇ ਜਨਤਾ ਨਾਲ ਮਿਲਣ ਦਾ ਟਾਈਮ ਨਹੀਂ ਹੈ। ਪੰਦਰਾਂ ਪੰਦਰਾਂ ਸਾਲ ਹੋ ਗਏ ਸਾਨੂੰ ਧੱਕੇ ਖਾਂਦੇ, ਇੱਥੇ ਸਾਡੇ ਨਿਆਣੇ ਰੁਲੇ ਕਰਦੇ, ਸਾਡੀ ਗੱਲ ਨਹੀਂ ਸੁਣਦਾ। ਅਸੀਂ ਅਕਾਲੀ ਪੱਟੇ ਜਿਹੜਾ ਤੇ ਕਾਂਗਰਸੀ ਪੱਟੇ, ਹੁਣ ਇਹਦੀ ਵਾਰੀ ਹੈ, ਅਸੀਂ ਪੂਰੇ ਪੰਜਾਬ ਵਿੱਚ ਠੇਕਾ
ਉਹ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਵਿੱਚ ਹੋਏ ਤਾਂ ਚੁਗ ਰਹੇ ਹਾਂ ਹਜੇ।
ਬਿਲਕੁਲ ਨਹੀਂ, ਸਾਡੇ ਨਾਲ ਮੈਂ ਬਾਰ-ਬਾਰ ਕਹਿ ਰਿਹਾ ਵੀ ਬਾਈ ਵਾਰੀ ਟੀਮ ਮੀਟਿੰਗਾਂ ਦਾ ਟਾਈਮ ਲਿਆ ਸੀ ਧਰਨੇ ਲਾ ਕੇ, ਪਰ ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ। ਜੇ ਸਾਡਾ ਹਿਤੈਸ਼ੀ ਹੁੰਦਾ ਸਾਡੇ ਨਾਲ ਇੱਕ ਵਾਰ ਵੀ ਮੀਟਿੰਗ ਤਾਂ ਕਰਦਾ ਕਿ ਇਹ ਜਿਹੜੇ ਵਿਚਾਰੇ ਭੋਲੇ ਲੋਕ ਇਹ ਸੀਐਮ ਦੇ ਮਗਰ ਤੁਰੇ ਫਿਰਦੇ ਆ, ਉਹਨਾਂ ਨੂੰ ਨਹੀਂ ਪਤਾ ਵੀ ਤੁਹਾਡੇ ਨਿਆਣੇ ਜਿਹੜੇ ਲੱਖਾਂ ਰੁਪਏ ਲਾ ਕੇ ਤੁਸੀਂ ਪੜ੍ਹਾ ਰਹੇ ਹੈ ਨਾ, ਇਹ ਐਦੀ ਦਿੰਦੇ ਮਗਰੇ ਘੁੰਮਣੇ ਇਹਨਾਂ ਨੇ ਏਦਾਂ ਦੇ ਕੰਡੇ ਬੀਜੇ ਵੇ, ਇਹ ਸਾਂਭ ਦਿਓ। ਹਲੇ ਵੀ ਮੈਂ ਮੈਂ ਕਹਿੰਦਾ ਜੀ ਇੱਕ ਵੀ ਦੱਸ ਦੋ।
ਕਹਿੰਦੇ ਤਰਤਾਲੀ ਹਜ਼ਾਰ ਨੌਕਰੀ ਅਸੀਂ ਦਿੱਤੀ ਹੈ।
ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੁੰਦੀ ਤੇ ਸਾਨੂੰ ਝੰਡੇ ਚੱਕਣ ਦੀ ਕੀ ਲੋੜ ਸੀਗੀ? ਕੀ ਲੋੜ ਸੀ ਸਾਨੂੰ ਝੰਡੇ ਚੱਕਣ ਦੀ, ਉਹਦਾ ਮੁਰਦਾਬਾਦ ਕਰਨ ਦੀ? ਅਸੀਂ ਜਿੰਦਾਬਾਦ ਨਾ ਕਰਦੇ ਉਹਦਾ, ਜੇ ਸਾਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਸਾਨੂੰ ਕੀ ਲੋੜ ਹੈ ਘਰੋਂ ਬਘਰ ਹੋ।
ਨੌ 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 ਐਮਐਲਏ ਇੱਥੇ ਆਏ ਹੋਏ ਸੀ, ਨੌ ਐਮਐਲਏ, ਉਹਨਾਂ ਨਾਲ ਰਾਬਤਾ ਨਹੀਂ ਰਾਬਤਾ ਨਹੀਂ ਕੀਤਾ ਕਦੇ?
ਕਿਸੇ ਭਾਜੀ ਇਹ ਗੱਲ ਨਹੀਂ ਸੁਣਦੇ ਸਾਡੀ। ਇਹ ਤਰਤਾਲੀ ਹਜ਼ਾਰ ਨੌਕਰੀਆਂ ਕਹਿੰਦੇ ਆ। ਅਸੀਂ ਅਸੀਂ ਕਿਹੜੀ ਕਿਹੜੀ ਜਗ੍ਹਾ ਤੋਂ, ਪਾਕਿਸਤਾਨ ਤੋਂ ਆਏ ਜੀ? ਅਸੀਂ ਅਸੀਂ ਇਸੀ ਦੇਸ਼ ਦੇ ਆ, ਇਸੀ ਪੰਜਾਬ ਦੇ ਆ। ਸਾਨੂੰ ਵੀਹ ਵੀਹ ਸਾਲ ਹੋ ਗਏ ਇਸ ਧੱਕੇ ਖਾਂਦੇ ਹੋਏ। ਠੇਕੇਦਾਰੀ ਸਿਸਟਮ ਇਹੋ ਜਿਹਾ ਕਰਤਾ ਸਰਕਾਰਾਂ ਨੇ, ਸਾਰੇ ਠੇਕੇਦਾਰ ਨੂੰ ਮੁਨਾਫਾ ਦੇ ਰਹੀ ਸਰਕਾਰਾਂ। ਇਹ ਠੇਕੇਦਾਰ ਇਹਨਾਂ ਦੇ ਆਪਣੇ ਆ।
ਸਾਡੀ ਪ੍ਰਸ਼ਾਸਨ ਨੇ ਸਾਡਾ ਰਵੱਈਆ ਦੇਖਿਆ, ਸਾਡੇ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਜਸਵੀਰ ਮੰਤਰੀ, ਉਹਦੀ ਪੱਗ ਖੋਲੀ ਗਈ। ਇਹ ਹਮੇਸ਼ਾ ਕੀਤਾ ਜਾਂਦਾ ਸਾਡੇ ਨਾਲ ਜੀ।
ਉਹ ਕਹਿੰਦੇ ਵੀ ਅੱਜ ਜਦ ਰੋਡ ਸ਼ੋਅ ਹੋ ਰਿਹਾ ਸੀ, ਤੁਸੀਂ ਇਸ ਵਿੱਚ ਕਾਹਨੂੰ ਪੰਗਾ ਪਾਣਾ ਸੀ, ਉਸ ਦਿਨ ਕਿਤੇ ਗੱਲ ਕਰ ਲੈਂਦੇ ਆਮ ਕਿਤੇ।
ਅਸੀਂ ਤੋੜ ਬਕਾਇਦਾ ਹੁਣ ਜਦੋਂ ਹੁਣ ਖਰੜ ਅਨਮੋਲ ਕੈਪਟਨ ਮੰਤਰੀ ਅਨਮੋਲ ਸਿੰਘ ਮਾਨ ਆਈ ਸੀਗੀ, ਉਸ ਤੋਂ ਵੀ ਅਸੀਂ ਉਹਨਾਂ ਨੂੰ ਕੀਤੀ, ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਦੋਂ ਵੀ ਸਾਡੇ ਬੰਦੇ ਨੇ ਮੰਡੀ ਜਾ ਕੇ ਉਹਨਾਂ ਦਾ ਵਿਰੋਧ ਕੀਤਾ, ਉਹ ਚੱਕੇ ਗਏ। ਜਿਹੜੇ ਐਸਪੀਸੀ ਤੋਂ ਸਾਡੇ ਉਹ ਪ੍ਰਧਾਨ ਬਲਹਾਰ ਸਿੰਘ, ਉਹ ਵੀ ਚੱਕੇ ਗਏ ਤੇ ਤੇ ਅੱਜ ਵੀ ਸਾਡੀ ਗੱਲ ਨਹੀਂ ਸੁਣਦਾ ਕੋਈ ਵੀ। ਇਹ ਜਦੋਂ ਵੀ ਆਉਂਦੇ ਆ ਬਸ ਲਾਰਾ ਲੱਪਾ ਲੱਗ ਨਿਕਲ।
ਮੁੱਖ ਮੰਤਰੀ ਕਹਿੰਦੇ ਵੀ ਮੇਰੇ ਨਾਲ ਤਾਂ ਤੁਸੀਂ ਜਿਹੜੀ ਮੀਟਿੰਗ ਹੈ ਜਿੱਥੇ ਮਰਜ਼ੀ ਕਰੋ, ਸਾਡੀ ਸਰਕਾਰ ਸੱਥਾਂ ਤੋਂ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਤੁਹਾਨੂੰ ਇਸ ਗੱਲ ਤੇ ਭਰੋਸਾ ਨਹੀਂ?
ਸਾਡੇ ਕੋਲ ਬਾਈ ਬਾਈਟਾਂ ਪਈਆਂ ਨੇ ਜੋ ਸਾਡੇ ਅਸੀਂ ਮੁੱਖ ਮੰਤਰੀ ਨੂੰ ਬਕਾਇਦਾ ਲਿਖ ਕੇ ਭੇਜੀਆਂ ਨੇ ਵੀ ਹਾਂਜੀ ਸਾਨੂੰ ਬਾਈ ਵਾਰ ਮੀਟਿੰਗ ਦੇ ਕੇ ਮੁੱਕ ਰਿਹਾ ਹੈ ਜੀ। ਸਾਡੇ ਕੋਲ ਬਾਈਟਾਂ ਸਭ ਕੁਝ ਪਿਆ ਹੈ, ਜਦੋਂ ਮਰਜ਼ੀ ਕਹੋਗੇ ਪ੍ਰੈਸ ਕਾਨਫਰੰਸ ਜਨਤਾ ਕਰ ਦਾਂਗੇ ਜੀ।
ਇੱਕ ਵਾਰੀ ਸਾਡੇ ਨਾਲ ਟੇਬਲ ਟਾਕ ਤਾਂ ਕਰ ਲੈ। ਟੇਬਲ ਟਾਕ ਤੇ ਬੰਦਾ ਕੌਣ ਭੱਜਦਾ ਹੁੰਦਾ? ਜਿਹੜਾ ਝੂਠਾ ਹੁੰਦਾ।
ਇਹ ਵਿਰੋਧ ਹੁਣ ਅੱਜ ਬੰਦ ਹੋ ਜਾਊਗਾ ਫਿਰ ਹੁਣ?
ਜਦੋਂ ਤੱਕ ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ, ਇਹ ਵਿਰੋਧ ਏਦਾਂ ਹੀ ਚੱਲੂਗਾ ਪੂਰੇ ਪੰਜਾਬ ਭਰ ਵਿੱਚ।
ਸੋ ਬਿਲਕੁਲ ਬਿਲਕੁਲ ਇਲੈਕਸ਼ਨ ਦਾ ਮਾਹੌਲ ਇਸ ਸਮੇਂ ਬਣਿਆ ਹੋਇਆ, ਪਰ ਇਹ ਜਲ ਸਪਲਾਈ ਤੇ ਸੈਨੀਟੇਸ਼ਨ ਜੋ ਵਰਕਰ ਹੈਗੇ ਆ, Contract ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਇਸ ਸਮੇਂ ਜੋ ਰੋਸ ਜਤਾਇਆ ਗਿਆ, ਇੱਕ ਪਾਸੇ ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਹੋਰਾਂ ਦਾ ਕਾਫਲਾ ਇਸ ਪਾਸੇ ਤੋਂ ਜਾਂਦਾ ਹੈ, ਪਰ ਇਹ ਲੋਕ ਜਿਹੜੇ ਹੈਗੇ ਆ ਕਾਲੀਆਂ ਝੰਡੀਆਂ ਦਿਖਾਉਂਦੇ ਆ ਤੇ ਵਿਰੋਧ ਜੋ ਜਤਾਇਆ ਜਾਂਦਾ। ਸੋ ਉਸ ਦੇ ਉੱਤੇ ਅ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਕੇ ਲਾਂਭੇ ਕੀਤਾ ਜਾਂਦਾ। ਗੁਰਪ੍ਰੀਤ ਸਿੰਘ ਦੇ ਸਤਨਾਮ ਸਿੰਘ, punjabi lok channel.